ਮਾਤਾ ਜੀ ਹੈ ਨਾ, ਮਾਤਾ ਜੀ ਨੇ ਭੋਲੇ, ਉਹਨਾਂ ਦਾ ਪੁੱਤਰ ਜੇਲ੍ਹ 'ਚ ਗਿਆ, ਝੂਠਾ ਕੇਸ ਪਾਇਆ ਗਿਆ। ਇੱਕ ਤੇ ਮਾਂ ਦੀ ਮਮਤਾ ਹੁੰਦੀ ਹੈ, ਦੂਜੀ ਗੱਲ ਹੈ ਕਿ ਉਹ ਕਿਹੜੇ ਸਟੇਜਾਂ ਅਟੈਂਡ ਕਰਦੇ ਰਹੇ ਆ, ਉਹ ਕਿਹੜੇ ਪੱਤਰਕਾਰ ਸੀਗੇ, ਉਹ ਕਿਹੜੇ ਕਿਤੇ ਬੁਲਾਰੇ ਸੀਗੇ, ਸਿੱਧੇ ਸਾਡੇ ਜੱਟ ਨੇ, ਉਹ ਦੋਨੇ ਜੀ ਸਾਧ ਨੇ। ਹਾਂਜੀ, ਬਾਪੂ ਤਰਸੇਮ ਸਿੰਘ ਤੇ ਮਾਤਾ ਜੀ ਦੋਨੇ ਸਾਧ ਨੇ। ਐਵੇਂ ਉਹਨਾਂ ਦੇ ਕੋਲੋਂ ਗੱਲ ਕੁਹਾਈ ਹੈ ਤੇ ਕੋਈ ਐਡੀ ਵੱਡੀ ਗੱਲ ਨਹੀਂ ਹੈ, ਠੀਕ ਹੈ। ਉਹਨਾਂ ਦੇ ਪੁੱਤਰ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ, ਉਹਦੀ ਜ਼ਮੀਰ ਨਹੀਂ ਮਰ ਸਕਦੀ, ਉਹ ਸਦਾ ਚੜ੍ਹਦੀ ਕਲਾ 'ਚ ਹੈ ਤੇ ਚੜ੍ਹਦੀ ਕਲਾ 'ਚ ਰਹਿਣਾ। ਬਾਕੀ ਰਹੀ ਗੱਲ ਖਾਲਸੇ ਰਾਜ ਦੀ, ਉਹ ਭਾਈ ਕੋਈ ਰੋਕ ਨਹੀਂ ਸਕਦਾ। ਉਹ ਤੇ ਸਾਡੇ ਮਹਾਰਾਜ ਨੇ ਬਚਨ ਕਿਹਾ, ਰਾਜ ਕਰੇਗਾ ਖਾਲਸਾ ਆਖੀ ਰਹਿਣਾ ਕੋਈ। ਅਸੀਂ ਅੱਜ ਨਹੀਂ ਰਾਜ ਕਰ ਰਹੇ, ਅੱਜ ਵੀ ਰਾਜ ਕਰ ਰਹੇ ਹਾਂ। ਸਾਰੇ ਪਾਸੇ ਸਾਡਾ ਹੀ ਰਾਜ ਹੈ। ਇਸ ਕਰਕੇ ਬਈ ਐਵੇਂ ਨਹੀਂ ਗੱਲਾਂ ਕਰੀਦੀਆਂ। ਮਾੜੀ ਜਿਹੀ ਗੱਲ ਹੋਈ ਜੇ ਤੁਸੀਂ ਫੜ ਕੇ ਫਤਵਾ ਦੇ ਦਿੰਦੇ ਹੋ ਯਾਰ, ਨੋ ਗੁੱਡ। ਮਾਤਾ ਦਾ ਧੰਨਵਾਦ ਕਰੋ ਜਿਹਨੇ ਐਡਾ ਹੀਰਾ ਜੰਮਿਆ, ਪਾਲਿਆ, ਪਾਲ ਪੋਸ ਕੇ ਪੰਥ ਦੇ ਲੇਖੇ ਲਾ ਦਿੱਤਾ। ਬਸ ਇਦਾਂ ਦੀਆਂ ਗੱਲਾਂ ਕਰਨ ਵਾਲੇ ਭਾਈ ਸਾਹਿਬ ਜੀ ਕਰੀ ਜਾਂਦੇ ਨੇ ਤੇ ਤੁਹਾਡਾ ਧੰਨਵਾਦ ਹੈ। ਮਾਤਾ ਜੀ ਹੈ ਨਾ, ਮਾਤਾ ਜੀ ਨੇ ਭੋਲੇ, ਉਹਨਾਂ ਦਾ ਪੁੱਤਰ ਜੇਲ੍ਹ 'ਚ ਗਿਆ, ਝੂਠਾ ਕੇਸ ਪਾਇਆ ਗਿਆ। ਇੱਕ ਤੇ ਮਾਂ ਦੀ ਮਮਤਾ ਹੁੰਦੀ ਹੈ, ਦੂਜੀ ਗੱਲ ਹੈ ਕਿ ਉਹ ਕਿਹੜੇ ਸਟੇਜਾਂ ਅਟੈਂਡ ਕਰਦੇ ਰਹੇ ਆ, ਉਹ ਕਿਹੜੇ ਪੱਤਰਕਾਰ ਸੀਗੇ, ਉਹ ਕਿਹੜੇ ਕਿਤੇ ਬੁਲਾਰੇ ਸੀਗੇ, ਸਿੱਧੇ ਸਾਡੇ ਜੱਟ ਨੇ, ਉਹ ਦੋਨੇ ਜੀ ਸਾਧ ਨੇ। ਹਾਂਜੀ, ਬਾਪੂ ਤਰਸੇਮ ਸਿੰਘ ਤੇ ਮਾਤਾ ਜੀ ਦੋਨੇ ਸਾਧ ਨੇ। ਐਵੇਂ ਉਹਨਾਂ ਦੇ ਕੋਲੋਂ ਗੱਲ ਕੁਹਾਈ ਹੈ ਤੇ ਕੋਈ ਐਡੀ ਵੱਡੀ ਗੱਲ ਨਹੀਂ ਹੈ, ਠੀਕ ਹੈ। ਉਹਨਾਂ ਦੇ ਪੁੱਤਰ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ, ਉਹਦੀ ਜ਼ਮੀਰ ਨਹੀਂ ਮਰ ਸਕਦੀ, ਉਹ ਸਦਾ ਚੜ੍ਹਦੀ ਕਲਾ 'ਚ ਹੈ ਤੇ ਚੜ੍ਹਦੀ ਕਲਾ 'ਚ ਰਹਿਣਾ। ਬਾਕੀ ਰਹੀ ਗੱਲ ਖਾਲਸੇ ਰਾਜ ਦੀ, ਉਹ ਭਾਈ ਕੋਈ ਰੋਕ ਨਹੀਂ ਸਕਦਾ। ਉਹ ਤੇ ਸਾਡੇ ਮਹਾਰਾਜ ਨੇ ਬਚਨ ਕਿਹਾ, ਰਾਜ ਕਰੇਗਾ ਖਾਲਸਾ ਆਖੀ ਰਹਿਣਾ ਕੋਈ। ਅਸੀਂ ਅੱਜ ਨਹੀਂ ਰਾਜ ਕਰ ਰਹੇ, ਅੱਜ ਵੀ ਰਾਜ ਕਰ ਰਹੇ ਹਾਂ। ਸਾਰੇ ਪਾਸੇ ਸਾਡਾ ਹੀ ਰਾਜ ਹੈ। ਇਸ ਕਰਕੇ ਬਈ ਐਵੇਂ ਨਹੀਂ ਗੱਲਾਂ ਕਰੀਦੀਆਂ। ਮਾੜੀ ਜਿਹੀ ਗੱਲ ਹੋਈ ਜੇ ਤੁਸੀਂ ਫੜ ਕੇ ਫਤਵਾ ਦੇ ਦਿੰਦੇ ਹੋ ਯਾਰ, ਨੋ ਗੁੱਡ। ਮਾਤਾ ਦਾ ਧੰਨਵਾਦ ਕਰੋ ਜਿਹਨੇ ਐਡਾ ਹੀਰਾ ਜੰਮਿਆ, ਪਾਲਿਆ, ਪਾਲ ਪੋਸ ਕੇ ਪੰਥ ਦੇ ਲੇਖੇ ਲਾ ਦਿੱਤਾ। ਬਸ ਇਦਾਂ ਦੀਆਂ ਗੱਲਾਂ ਕਰਨ ਵਾਲੇ ਭਾਈ ਸਾਹਿਬ ਜੀ ਕਰੀ ਜਾਂਦੇ ਨੇ ਤੇ ਤੁਹਾਡਾ ਧੰਨਵਾਦ ਹੈ। ਮਾਤਾ ਜੀ ਹੈ ਨਾ, ਮਾਤਾ ਜੀ ਨੇ ਭੋਲੇ, ਉਹਨਾਂ ਦਾ ਪੁੱਤਰ ਜੇਲ੍ਹ 'ਚ ਗਿਆ, ਝੂਠਾ ਕੇਸ ਪਾਇਆ ਗਿਆ। ਇੱਕ ਤੇ ਮਾਂ ਦੀ ਮਮਤਾ ਹੁੰਦੀ ਹੈ, ਦੂਜੀ ਗੱਲ ਹੈ ਕਿ ਉਹ ਕਿਹੜੇ ਸਟੇਜਾਂ ਅਟੈਂਡ ਕਰਦੇ ਰਹੇ ਆ, ਉਹ ਕਿਹੜੇ ਪੱਤਰਕਾਰ ਸੀਗੇ, ਉਹ ਕਿਹੜੇ ਕਿਤੇ ਬੁਲਾਰੇ ਸੀਗੇ, ਸਿੱਧੇ ਸਾਡੇ ਜੱਟ ਨੇ, ਉਹ ਦੋਨੇ ਜੀ ਸਾਧ ਨੇ। ਹਾਂਜੀ, ਬਾਪੂ ਤਰਸੇਮ ਸਿੰਘ ਤੇ ਮਾਤਾ ਜੀ ਦੋਨੇ ਸਾਧ ਨੇ। ਐਵੇਂ ਉਹਨਾਂ ਦੇ ਕੋਲੋਂ ਗੱਲ ਕੁਹਾਈ ਹੈ ਤੇ ਕੋਈ ਐਡੀ ਵੱਡੀ ਗੱਲ ਨਹੀਂ ਹੈ, ਠੀਕ ਹੈ। ਉਹਨਾਂ ਦੇ ਪੁੱਤਰ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ, ਉਹਦੀ ਜ਼ਮੀਰ ਨਹੀਂ ਮਰ ਸਕਦੀ, ਉਹ ਸਦਾ ਚੜ੍ਹਦੀ ਕਲਾ 'ਚ ਹੈ ਤੇ ਚੜ੍ਹਦੀ ਕਲਾ 'ਚ ਰਹਿਣਾ। ਬਾਕੀ ਰਹੀ ਗੱਲ ਖਾਲਸੇ ਰਾਜ ਦੀ, ਉਹ ਭਾਈ ਕੋਈ ਰੋਕ ਨਹੀਂ ਸਕਦਾ। ਉਹ ਤੇ ਸਾਡੇ ਮਹਾਰਾਜ ਨੇ ਬਚਨ ਕਿਹਾ, ਰਾਜ ਕਰੇਗਾ ਖਾਲਸਾ ਆਖੀ ਰਹਿਣਾ ਕੋਈ। ਅਸੀਂ ਅੱਜ ਨਹੀਂ ਰਾਜ ਕਰ ਰਹੇ, ਅੱਜ ਵੀ ਰਾਜ ਕਰ ਰਹੇ ਹਾਂ। ਸਾਰੇ ਪਾਸੇ ਸਾਡਾ ਹੀ ਰਾਜ ਹੈ। ਇਸ ਕਰਕੇ ਬਈ ਐਵੇਂ ਨਹੀਂ ਗੱਲਾਂ ਕਰੀਦੀਆਂ। ਮਾੜੀ ਜਿਹੀ ਗੱਲ ਹੋਈ ਜੇ ਤੁਸੀਂ ਫੜ ਕੇ ਫਤਵਾ ਦੇ ਦਿੰਦੇ ਹੋ ਯਾਰ, ਨੋ ਗੁੱਡ।
ਮਾਤਾ ਦਾ ਧੰਨਵਾਦ ਕਰੋ ਜਿਹਨੇ ਐਡਾ ਹੀਰਾ ਜੰਮਿਆ, ਪਾਲਿਆ, ਪਾਲ ਪੋਸ ਕੇ ਪੰਥ ਦੇ ਲੇਖੇ ਲਾ ਦਿੱਤਾ। ਬਸ ਇਦਾਂ ਦੀਆਂ ਗੱਲਾਂ ਕਰਨ ਵਾਲੇ ਭਾਈ ਸਾਹਿਬ ਜੀ ਕਰੀ ਜਾਂਦੇ ਨੇ ਤੇ ਤੁਹਾਡਾ ਧੰਨਵਾਦ ਹੈ। ਮਾਤਾ ਜੀ ਹੈ ਨਾ, ਉਹ ਮਾਤਾ ਜੀ ਨੇ ਭੋਲੇ, ਉਹਨਾਂ ਦਾ ਪੁੱਤਰ ਜੇਲ੍ਹ 'ਚ ਗਿਆ, ਝੂਠਾ ਕੇਸ ਪਾਇਆ ਗਿਆ। ਇੱਕ ਤੇ ਮਾਂ ਦੀ ਮਮਤਾ ਹੁੰਦੀ ਹੈ, ਦੂਜੀ ਗੱਲ ਹੈ ਕਿ ਉਹ ਕਿਹੜੇ ਸਟੇਜਾਂ ਅਟੈਂਡ ਕਰਦੇ ਰਹੇ ਆ, ਉਹ ਕਿਹੜੇ ਪੱਤਰਕਾਰ ਸੀਗੇ, ਉਹ ਕਿਹੜੇ ਕਿਤੇ ਬੁਲਾਰੇ ਸੀਗੇ, ਸਿੱਧੇ ਸਾਦੇ ਜੱਟ ਨੇ, ਉਹ ਦੋਨੇ ਜੀ ਸਾਧ ਨੇ। ਹਾਂਜੀ, ਬਾਪੂ ਤਰਸੇਮ ਸਿੰਘ ਤੇ ਮਾਤਾ ਜੀ ਦੋਨੇ ਸਾਧ ਨੇ। ਐਵੇਂ ਉਹਨਾਂ ਦੇ ਕੋਲੋਂ ਗੱਲ ਕਹਾਈ ਹੈ ਤੇ ਕੋਈ ਐਡੀ ਵੱਡੀ ਗੱਲ ਨਹੀਂ ਹੈ, ਠੀਕ ਹੈ। ਉਹਨਾਂ ਦੇ ਪੁੱਤਰ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ, ਉਹਦੀ ਜ਼ਮੀਰ ਨਹੀਂ ਮਰ ਸਕਦੀ, ਉਹ ਸਦਾ ਚੜ੍ਹਦੀ ਕਲਾ 'ਚ ਹੈ ਤੇ ਚੜ੍ਹਦੀ ਕਲਾ 'ਚ ਰਹਿਣਾ। ਬਾਕੀ ਰਹੀ ਗੱਲ ਖਾਲਸੇ ਰਾਜ ਦੀ, ਉਹ ਭਾਈ ਕੋਈ ਰੋਕ ਨਹੀਂ ਸਕਦਾ। ਉਹ ਤੇ ਸਾਡੇ ਮਹਾਰਾਜ ਨੇ ਬਚਨ ਕਿਹਾ, ਰਾਜ ਕਰੇਗਾ ਖਾਲਸਾ ਆਖੀ ਰਹਿਣਾ ਕੋਈ। ਅਸੀਂ ਅੱਜ ਨਹੀਂ ਰਾਜ ਕਰ ਰਹੇ, ਅੱਜ ਵੀ ਰਾਜ ਕਰ ਰਹੇ ਹਾਂ। ਸਾਰੇ ਪਾਸੇ ਸਾਡਾ ਹੀ ਰਾਜ।